ਭੁੱਲ ਗਿਆ ਤੇ ਹੁਣ ਮੈਂ ਕੌਣ ਹੋ ਗਈ?
ਮੈਂ ਤੈਨੂੰ ਪਛਾਣਿਆ ਨਹੀਂ ਹੈਗਾ।
ਪਛਾਣੇਗਾ ਕਿਵੇਂ? ਸਾਰੀ ਜ਼ਿੰਦਗੀ ਤਾਂ ਮੇਰੀ ਖਰਾਬ ਕਰਕੇ ਰੱਖਤੀ। ਹੁਣ ਤਾਂ ਖੁਸ਼ ਹੋਏਗਾ ਨਾ ਤੂੰ?
ਮੈਂ ਤੇਰੀ ਜ਼ਿੰਦਗੀ ਬਰਬਾਦ ਕਰਤੀ।
ਕਿਉਂ? ਉਦੋਂ ਤਾਂ ਬੜਾ ਚਾਅ ਹੁੰਦਾ ਸੀ ਤੈਨੂੰ ਲੈ ਕੇ ਜਾਣ ਦਾ ਮੈਨੂੰ, ਹੈਂ? ਸਭ ਕੁਝ ਕੀਤਾ ਮੇਰੇ ਨਾਲ।
ਗੱਲ ਸੁਣ ਲੈ ਮੇਰੀ, ਤੂੰ ਆਪ ਚੱਲ ਕੇ ਜਾਂਦੀ ਸੀ, ਮੈਂ ਕੋਈ ਨਹੀਂ ਲੈ ਕੇ ਜਾਂਦਾ ਸੀ ਤੈਨੂੰ।
ਮੈਂ ਕਦੇ ਤੈਨੂੰ ਐਂ ਤਾਂ ਨਹੀਂ ਕਿਹਾ ਸੀ ਵੀ ਮੇਰੇ ਨਾਲ ਗਲਤ ਕਰ ਤੂੰ। ਤੂੰ ਮੇਰੇ ਨਾਲ ਕਿੰਨਾ ਧੱਕਾ ਕੀਤਾ ਰਾਹੁਲ, ਸ਼ਰਮ ਕਰ ਲੈ ਤੂੰ।
ਗੱਲ ਸੁਣ ਲੈ, ਹੁਣ ਤੂੰ ਮੇਰੇ ਗਲ ਪੈਂਦੀ ਫਿਰਦੀ ਐ।
ਗੱਲ ਪੈਂਦੀ ਫਿਰਦੀ ਆ, ਮੈਨੂੰ ਕੀ ਡੋ- ਲੋੜ ਹੈ ਗੱਲ ਪੈਣ ਦੀ? ਤੂੰ ਘੱਟੋ ਘੱਟ ਇਹ ਤਾਂ।
ਆ ਵੀ ਮੈਂ ਤਾਂ ਕਰਦਾ ਡਿੱਗਣ ਲੱਗ ਰਿਹਾ ਤੈਨੂੰ।
ਤੂੰ ਤਾਂ ਮੈਨੂੰ ਉਡੀਕਦਾ ਸੀ। ਆਹ ਫੜ ਪੰਜਾਹ ਹਜ਼ਾਰ ਰੁਪਈਆ।
ਪੈਸੇ ਵੀ ਲਈ।
ਲੈ ਬੇ, ਇੰਨਾ ਮੈਂ ਦੁੱਖ ਕੱਟਿਆ ਗਿਆ, ਪੈਸੇ ਉਹਦੇ ਮੂਹਰੇ ਛੱਡਣੇ ਸੀਗੇ ਉਹਨਾਂ ਮੂਹਰੇ।
ਲੈ ਚੱਲ, ਜਵਾਕ ਕਿਵੇਂ?
ਦੇਖ ਤਾਂ ਸਹੀ ਤੂੰ, ਕੁੜੀ ਕਿੰਨੀ ਸੋਹਣੀ ਆ।
ਕਿੰਨੀ ਸੋਹਣੀ ਹੈ ਗੁੜੀਆ, ਹਨਾ? ਐਂ ਕਰ, ਪੈਸੇ ਵੀ ਰੱਖ,
ਤੇਰਾ ਤਾਂ ਜੀ ਕਰਦਾ ਦੇਖੀ ਜਾਵਾਂ।
ਪੈਸੇ ਕੋਲ ਹੀ ਰੱਖ ਤੇ ਆ ਜਾ। ਕੋਈ ਆਉਣ ਤੋਂ ਪਹਿਲਾਂ ਮਾੜਾ ਜਿਹਾ ਸਿਰ ਤੋਂ ਘੱਟ ਹੈ, ਕੋਈ ਦੇਖ ਨਾ ਲਵੇ ਆਪਾਂ ਨੂੰ।
ਚੱਲ ਕੋਈ ਨਾ, ਮੈਨੂੰ ਠੰਡ ਲੱਗਦੀ ਆ, ਲੰਘ ਜਾਵੇ, ਪਰ ਜਵਾਕ ਸਹੀ ਹੋਣਾ ਚਾਹੀਦਾ। ਇਹਨੂੰ ਨੀ ਪਤਾ।
ਪ੍ਰੀਤ, ਗੱਲ ਸੁਣ ਲੈ ਮੇਰੀ, ਐਵੇਂ ਨਾ ਮੂੰਹ ਜੇ ਬਣਾ ਕੇ ਨਾ ਬੈਠ ਹੁਣ ਇੱਥੇ, ਮਾੜਾ ਮੋਟਾ ਹੱਸ ਲੈ। ਇਹ ਨਾ ਹੋਵੇ ਕਿ ਤੇਰਾ ਵੀਰ ਆਵੇ ਤੇ ਉਹਨੂੰ ਸਾਰਾ ਕੁਝ ਪਤਾ ਲੱਗ ਜਾਵੇ।
ਕੋਈ ਨਾ ਭਾਬੀ, ਤੂੰ ਕਿਉਂ ਫਿਕਰ ਕਰਦੀ ਆ? ਕਿਸੇ ਨੂੰ ਹੁਣ ਕੁਛ ਨਹੀਂ ਪਤਾ ਲੱਗਦਾ। ਨਾਲੇ ਮੇਰੇ ਹੱਸਣ ਨਾਲ ਹੱਸਣ ਨਾਲ ਕਿਹੜਾ ਕੋਈ ਤੁਹਾਨੂੰ ਬਹੁਤਾ ਫਰਕ ਪੈਂਦਾ ਗਾ?
ਕਿਉਂ ਨਹੀਂ ਫਰਕ ਪੈਂਦਾ? ਤੈਨੂੰ ਪਤਾ ਨਾ ਤੇਰਾ ਵੀਰਾ ਤੇਰੇ ਸਾਹਾਂ 'ਚ ਸਾਹ ਲੈਂਦਾ ਹੈਗਾ। ਤੇ ਨਾਲੇ ਰਹੀ ਗੱਲ ਤੈਨੂੰ ਇੰਨਾ ਟਾਈਮ ਦੂਰ ਰੱਖਣ ਦੀ, ਤੇਰੇ ਵੀਰੇ ਨੂੰ ਮੈਂ ਇਹੀ ਗੱਲ ਕਹੀ ਸੀਗੀ ਕਿ ਮੈਂ ਇਹ ਆਪਣੇ ਪੇਕੇ ਛੱਡੀ ਹੋਈ ਆ, ਕਿਉਂਕਿ ਤੈਨੂੰ ਪਤਾ ਵੀ ਮੇਰੀ ਭਾਬੀ ਕੋਲੇ ਬੱਚਾ ਹੋਣ ਵਾਲਾ ਸੀ।
ਚੱਲ ਕੋਈ ਨਾ ਭਾਬੀ, ਜਦੋਂ ਵੀਰ ਆ ਗਿਆ ਨਾ, ਮੈਂ ਹੱਸ ਕੇ ਉਹਨਾਂ ਨਾਲ ਆਪੇ ਗੱਲ ਕਰ ਲੂੰਗੀ।
ਤੇ ਹੁਣ ਤੂੰ ਵੀ ਇਹੀ ਗੱਲ ਰੱਖੀ ਤੇ ਆ ਜੋ ਕੁਝ ਵੀ ਹੋਇਆ ਸਾਰਾ ਕੁਝ ਨਾ ਮਿੱਟੀ ਪਾ ਕੇ ਇੱਥੇ ਹੀ ਦੱਬ ਦੇ। ਇਹ ਨਾ ਹੋਵੇ ਕਿ ਤੂੰ ਬਾਰ-ਬਾਰ ਉਹੀ ਗੱਲਾਂ ਰਿਪੀਟ ਕਰੇ।
ਭਾਬੀ, ਇੰਨਾ ਸੌਖਾ ਥੋੜੂ ਆ ਭੁੱਲਣਾ। ਬੱਚਾ ਹੋਇਆ ਮੇਰੇ ਕੋਲ, ਪਤਾ ਮੈਨੂੰ ਵੀ ਉਹ ਕਿੱਥੇ ਆ, ਕਿਵੇਂ, ਕੀ ਹੋਇਆ ਕੀ ਨਾ, ਪਰ ਹੁਣ ਕੋਈ ਗੱਲ ਨਹੀਂ।
ਕਿੱਥੇ ਆ ਕਿਵੇਂ ਆ ਤਾਂ ਤੇਰਾ ਕੀ ਮਤਲਬ ਆ? ਬੱਚਾ ਮਰ ਗਿਆ, ਉਹਨੇ ਕਿੱਥੇ ਹੋਣਾ ਹੁਣ?
ਉਹੀ ਕਹਿਣੀ ਹੈ ਨਾ ਵੀ ਹਾਂ ਹੁਣ ਬੱਚਾ ਮਰ ਗਿਆ, ਇਹ ਥੋੜੋ ਵੀ ਬੱਚੇ ਦੇ ਨਾਲ ਮੈਂ ਸਭ ਕੁਝ ਹੀ ਭੁੱਲ ਜਾ।
ਤੂੰ ਕੁਛ ਵੀ ਨਾ ਭੁੱਲ, ਸਾਰਾ ਕੁਝ ਯਾਦ ਰੱਖ, ਪਰ ਸਿਰਫ ਆਪਣੇ ਅੰਦਰ। ਸਾਨੂੰ ਜਾਂ ਤੇਰੇ ਵੀਰੇ ਮੂਹਰੇ ਕੁਝ ਸ਼ੋਅ ਨਾ ਕਰਦੀ।
ਨਹੀਂ ਕਰਦੀ ਭਾਬੀ ਕੋਸ਼ਿਸ਼ ਉਹ, ਤੁਸੀਂ ਕਿਉਂ ਡਰੀ ਜਾਂਦੇ ਹੋਗੇ? ਨਾਲੇ ਜਦੋਂ ਡਰਨ ਦਾ ਟਾਈਮ ਸੀ ਉਦੋਂ ਤਾਂ ਤੁਸੀਂ ਡਰੇ ਨਹੀਂ ਹੈਗੇ, ਉਦੋਂ ਤਾਂ ਦਲੇਰ ਸੀ, ਤੇ ਹੁਣ ਜਦੋਂ ਤੁਸੀਂ ਬੱਚਾ ਹੀ ਮਾਰਤਾ, ਫਿਰ ਹੁਣ ਕਾਹਦਾ ਡਰ ਹੈ ਤੁਹਾਨੂੰ?
ਤੇ ਰਹੀ ਗੱਲ ਤੇਰੀ, ਜਿਹੋ ਜਿਹਾ ਕੁਛ ਤੂੰ ਸਾਡੇ ਸਾਹਮਣੇ ਲਿਆਤਾ ਸੀ ਨਾ, ਦਲੇਰ ਬਣਨਾ ਪੈਣਾ ਹੀ ਸੀ। ਤੇ ਰਹੀ ਤੇਰੀ ਅੱਗੇ ਦੀ ਜ਼ਿੰਦਗੀ ਦੀ ਗੱਲ, ਬਸ ਆਹ ਦੋ ਕੁ ਮਹੀਨਿਆਂ ਤੱਕ ਨਾ ਕੋਈ ਮੁੰਡਾ ਦੇਖ ਕੇ ਅਸੀਂ ਤੇਰਾ ਵਿਆਹ ਕਰ ਦੇਣਾ। ਉਹਨਾਂ ਟਾਈਮ ਬਸ ਤੂੰ ਘਰੇ ਹੀ ਰਹਿਣਾ ਗਾ।
ਭਾਬੀ, ਏਡੀ ਛੇਤੀ ਵਿਆਹ ਨੂੰ ਹਜੇ ਕੀ ਹੋਇਆਗਾ? ਕਿਉਂ ਤੁਸੀਂ ਕਾਹਲ ਕਰੀ ਜਾਂਦੇ ਹੋਗੇ?
ਇਹ ਹਲੇ ਤੈਨੂੰ ਛੇਤੀ ਲੱਗਦਾ? ਜਿਹੜੇ ਹਿਸਾਬ ਨਾਲ ਨਾ ਪਿੰਡ 'ਚ ਰੌਲਾ ਪੈਣ ਨੂੰ ਹੋ ਰਿਹਾ ਗਾ, ਇਹ ਤਾਂ ਜਿੰਨੀ ਜਲਦੀ ਤੂੰ ਆਪਦੇ ਸਹੁਰੇ ਚਲੀ ਜਾਵੇਂ ਨਾ, ਓਨਾ ਚੰਗਾ।
ਬਸ ਭਾਬੀ, ਬਖਸ਼ ਦੇ ਪਲੀਜ਼। ਮੰਨਿਆ ਗਲਤੀ ਹੋ ਗਈ ਮੇਰੇ ਤੋਂ, ਬਿਨਾਂ ਵਿਆਹ ਤੋਂ ਮੈਂ ਮਾਂ ਬਣ ਗਈ, ਮੈਨੂੰ ਪਤਾ ਸਭ ਕੁਝ, ਪਰ ਹੁਣ ਤੁਸੀਂ ਆ ਐਡਾ ਕਦਮ ਤਾਂ ਨਾ ਚੱਕੋ, ਇੰਨੀ ਛੇਤੀ ਵਿਆਹ ਤਾਂ ਨਾ ਸੋਚੋ।
ਇੰਨੀ ਛੇਤੀ ਵਿਆਹ ਨੂੰ ਕੁਛ ਨਹੀਂ ਹੋਇਆ ਤੈਨੂੰ, ਤੇਰੀ ਉਮਰ ਆ ਵਿਆਹ ਦੀ, ਤੇ ਜਿੰਨੀ ਛੇਤੀ ਤੇਰਾ ਵਿਆਹ ਹੋਊਗਾ ਅਸੀਂ ਵੀ ਸੌਖੇ ਹੋ ਜਾਂਗੇ।
ਭਾਬੀ, ਥੋੜਾ ਜਿਹਾ ਮੈਨੂੰ ਉਹ ਚੀਜ਼ਾਂ ਤੋਂ ਬਾਹਰ ਤਾਂ ਆ ਜਾਣ ਦਿਓ। ਕੋਈ ਗੱਲ ਨਹੀਂ, ਮੈਂ ਕਿਹੜਾ ਵਿਆਹ ਤੋਂ ਮਨਾ ਕਰਦੀ ਆ ਵੀ ਮੈਂ ਵਿਆਹ ਨਹੀਂ ਕਰਾਉਂਦੀ।
ਕੋਈ ਨਹੀਂ, ਤੈਨੂੰ ਦਿੱਤਾ ਦੋ ਮਹੀਨਿਆਂ ਦਾ ਟਾਈਮ, ਉਦੋਂ ਤੱਕ ਤੂੰ ਉਹ ਚੀਜ਼ਾਂ ਚੋਂ ਬਾਹਰ ਆ ਜਾ। ਉਦੋਂ ਤੱਕ ਜਦੋਂ ਵੀ ਮੈਨੂੰ ਕੋਈ ਵਧੀਆ ਮੁੰਡਾ ਮਿਲ ਗਿਆ, ਤੈਨੂੰ ਇਹ ਧੱਕਾ ਤਾਂ ਅਸੀਂ ਦੇਣ ਨਹੀਂ ਲੱਗੇ, ਕਿਉਂਕਿ ਬਾਅਦ ਚ ਅਸੀਂ ਉਹ ਖੜਨਾ ਉੱਥੇ ਜਾ ਕੇ, ਕਿਤੇ ਚੱਜ ਦਾ ਦੇਖ ਕੀ ਕਰਾਂਗੇ, ਐ ਅਸੀਂ ਪਾਗਲ ਨਹੀਂ ਹੈਗੇ।
ਕੋਈ ਨਾ ਭਾਬੀ, ਮੈਂ ਤਾਂ ਫਿਰ ਵੀ ਤੁਹਾਡੇ ਤੋਂ ਥੋੜਾ ਜਿਹਾ ਟਾਈਮ ਮੰਗਦੀ ਆ। ਮੇਰੇ ਤੋਂ ਜਿਹੜੀਆਂ ਵੀ ਗਲਤੀਆਂ ਹੋਈਆਂ ਨੇ, ਪਛਤਾਵਾ ਤਾਂ ਮੈਨੂੰ ਬਹੁਤ ਆ, ਪਰ ਪਲੀਜ਼ ਜੇ ਮੈਨੂੰ ਹੋਰ ਥੋੜਾ ਜਿਹਾ ਟਾਈਮ ਦੇ ਦਿਓ।
ਪ੍ਰੀਤ, ਤੈਨੂੰ ਹਲੇ ਵੀ ਟਾਈਮ ਚਾਹੀਦਾ? ਤੇ
ਭਾਬੀ, ਫਿਰ ਦੋ ਮਹੀਨਿਆਂ ਦੇ ਵਿੱਚ ਤਾਂ ਕੁਛ ਮੈਂ ਭੁੱਲ ਵੀ ਨਹੀਂ ਸਕਦੀ।
ਮੈਨੂੰ ਨਾ ਹਲੇ ਵੀ ਯਕੀਨ ਨਹੀਂ ਆ ਰਿਹਾ ਕਿ ਤੂੰ ਹਲੇ ਵੀ ਨਹੀਂ ਸੁਧਰਦੀ ਹੈਗੀ, ਤੂੰ ਹਲੇ ਵੀ ਸਾਡੀ ਕੋਈ ਗੱਲ ਨਹੀਂ ਮੰਨਦੀ ਹੈਗੀ। ਤੇਰੇ ਨਾਲ ਮੈਂ ਗੁੱਸੇ ਨਾਲ, ਪਿਆਰ ਨਾਲ, ਹਰ ਇੱਕ ਤਰੀਕੇ ਨਾਲ ਗੱਲ ਕਰਕੇ ਦੇਖ ਲਈ, ਪਤਾ ਨਹੀਂ ਤੂੰ ਕਿਹੜੀ ਮਿੱਟੀ ਦੀ ਬਣੀ ਆ।
ਬਸ ਭਾਬੀ, ਜੇ ਮੇਰੀ ਮਾਂ ਹੁੰਦੀ, ਮੈਨੂੰ ਲੱਗਦਾ ਉਹ ਨਾ ਮੈਨੂੰ ਇੰਨਾ ਕੁਝ ਸੁਣਾਉਂਦੀ ਜਿੰਨਾ ਤੁਸੀਂ ਮੈਨੂੰ ਸੁਣਾ ਦਿੰਦੇ ਹੋਗੇ।
ਜੇ ਤੇਰੀ ਮਾਂ ਹੁੰਦੀ ਨਾ, ਅੱਜ ਉਹ ਸ਼ਰਮਿੰਦਗੀ ਨਾਲ ਹੀ ਮਰ ਜਾਂਦੀ। ਜਿਹੇ ਜਿਹਾ ਕੁਛ ਤੂੰ ਕੀਤਾ, ਇਹ ਤਾਂ ਮੈਂ ਹੀ ਝੱਲ ਗਈ, ਜਿਹੜਾ ਤੇਰੇ ਵੀਰੇ ਨੂੰ ਹਲੇ ਤੱਕ ਮੈਂ ਪਤਾ ਨਹੀਂ ਲੱਗਣ ਦਿੱਤਾ। ਤੇ ਨਾ ਮੈਨੂੰ ਮੱਤਾ ਨਾ ਦੇ, ਤੇ ਬਾਅਦ ਜਦੋਂ ਤੇਰਾ ਵੀਰਾ ਆ ਗਿਆ, ਗੱਲ ਸਾਂਭ ਲਈ।
ਭਾਬੀ ਨੂੰ ਵੀ ਕੀ ਦੋਸ਼ ਦੇਣਾ, ਉਹ ਵੀ ਵਿਚਾਰੀ ਬੇਸ਼ਰਮੀ ਹੀ ਨਾਲ ਬੈਠੀ ਹੈ ਪਰੇ। ਚੱਲ ਕੋਈ ਨਾ ਭਾਬੀ, ਜਿਵੇਂ ਤੈਨੂੰ ਸਹੀ ਲੱਗੇ ਤੂੰ ਕਰ ਲਿਓ ਮੈਂ, ਪਰ ਇੰਨਾ ਕੁ ਮੈਨੂੰ ਪਤਾ ਵੀ ਮੇਰਾ ਬੱਚਾ ਬਿਲਕੁਲ ਠੀਕ ਹੈ, ਮੇਰੀ ਲਾਡੋ ਰਾਣੀ ਤੰਦਰੁਸਤ ਹੈ ਤੇ ਉਹ ਮਾਲਕ ਨੇ ਬਚਾ ਰੱਖਿਆ ਹੋਇਆ। ਬੇਸ਼ੱਕ ਤੁਹਾਨੂੰ ਮੈਂ ਸੱਚਾਈ ਨਹੀਂ ਦੱਸ ਸਕਦੀ, ਪਰ ਹਾਂ ਮੈਨੂੰ ਪਤਾ ਵੀ ਮੇਰੀ ਧੀ ਨਾ ਹਮੇਸ਼ਾ ਖੁਸ਼ ਰਹੂਗੀ। ਪਰ ਮੈਂ ਇਕੱਲੀ ਕਿਉਂ ਸੋਚਦੀ ਪਈ ਹਾਂ? ਮੇਰਾ ਤਾਂ ਹੁਣ ਨੰਬਰ ਵੀ ਨਵਾਂ ਗਾ। ਇੱਕ ਵਾਰ ਰਾਹੁਲ ਨੂੰ ਫੋਨ ਕਰਕੇ ਦੇਖਾਂ, ਪਤਾ ਤਾਂ ਲੱਗੇ ਵੀ ਹਾਂ ਮੈਂ ਕਿਹੜੇ ਹਾਲਾਤ 'ਚ ਹਾਂ।
ਹੈਲੋ।
ਹੈਲੋ।
ਕੌਣ ਜੀ?
ਕਿਉਂ ਭੁੱਲ ਗਿਆ? ਤੇ ਹੁਣ ਮੈਂ ਕੌਣ ਹੋ ਗਈ?
ਮੈਂ ਤੈਨੂੰ ਪਛਾਣਿਆ ਨਹੀਂ ਹੈਗਾ।
ਪਛਾਣੇਗਾ ਕਿਵੇਂ? ਸਾਰੀ ਜ਼ਿੰਦਗੀ ਤਾਂ ਮੇਰੀ ਖਰਾਬ ਕਰਕੇ ਰੱਖਤੀ, ਹੁਣ ਤਾਂ ਖੁਸ਼ ਹੋਏਗਾ ਨਾ ਤੂੰ?
ਮੈਂ ਤੇਰੀ ਜ਼ਿੰਦਗੀ ਬਰਬਾਦ ਕਰਤੀ।
ਕਿਉਂ? ਉਦੋਂ ਤਾਂ ਬੜਾ ਚਾਅ ਹੁੰਦਾ ਸੀ ਤੈਨੂੰ ਲੈ ਕੇ ਜਾਣ ਦਾ ਮੈਨੂੰ, ਹੈਂ ਸਭ ਕੁਛ ਕੀਤਾ ਮੇਰੇ ਨਾਲ।
ਗੱਲ ਸੁਣ ਲੈ ਮੇਰੀ, ਤੂੰ ਆਪ ਚੱਲ ਕੇ ਜਾਂਦੀ ਸੀ, ਮੈਂ ਕੋਈ ਨਹੀਂ ਲੈ ਕੇ ਜਾਂਦਾ ਸੀ ਤੈਨੂੰ।
ਮੈਂ ਕਦੇ ਤੈਨੂੰ ਐਂ ਤਾਂ ਨਹੀਂ ਕਿਹਾ ਸੀ ਵੀ ਮੇਰੇ ਨਾਲ ਗਲਤ ਕਰ ਤੂੰ। ਤੂੰ ਮੇਰੇ ਨਾਲ ਕਿੰਨਾ ਧੱਕਾ ਕੀਤਾ ਰਾਹੁਲ, ਸ਼ਰਮ ਕਰ ਲੈ ਤੂੰ।
ਗੱਲ ਸੁਣ ਲੈ, ਹੁਣ ਤੂੰ ਮੇਰੇ ਗਲ ਪੈਂਦੀ ਫਿਰਦੀ ਐ।
ਗੱਲ ਪੈਂਦੀ ਫਿਰਦੀ ਆ। ਮੈਨੂੰ ਕੀ ਡੋ- ਲੋੜ ਹੈ ਗੱਲ ਪੈਣ ਦੀ? ਤੂੰ ਘੱਟੋ ਘੱਟ ਇਹ ਤਾਂ ਸੋਚ ਲੈ, ਤੂੰ ਮੇਰੀ ਸਾਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਤੇ ਉਸ ਤੋਂ ਬਾਅਦ ਹੁਣ ਇੱਕ ਸਾਲ ਹੋ ਗਿਆ, ਇੱਕ ਸਾਲ ਬਾਅਦ ਤੂੰ ਮੇਰਾ ਫੋਨ ਚੱਕ ਰਿਹਾਗਾ।
ਉਹ ਗੱਲ ਸੁਣ ਮੇਰੀ, ਅੱਜ ਜ਼ਿਆਦੇ ਉਹ ਨਾ ਕਰ, ਠੀਕ ਹੈ? ਜਿੱਥੇ ਮਰਜ਼ੀ ਜਾ, ਜਿੱਥੇ ਮਰਜ਼ੀ ਰਹਿ, ਹੁਣ ਕੱਟ ਯਾਰ ਤੂੰ।
ਬਹੁਤ ਕੁੱਤਾ ਆ ਤੂੰ। ਦੇਖ ਲਾ, ਜਮਾ ਸ਼ਰਮ ਨਹੀਂ ਆਉਂਦੀ ਹੈਗੀ। ਸੜੇ ਹੋਏ ਕੰਜਰ ਬੰਦੇ ਨੇ ਨਾ ਇਹਨੇ ਮੇਰੀ ਸਾਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ। ਕੋਈ ਨਾ ਰਾਹੁਲ, ਜਿੱਥੇ ਮਰਜ਼ੀ ਤੂੰ ਭੱਜ ਲਾ, ਬਦਲਾ ਤੇਰੇ ਤੋਂ ਮੈਂ ਜ਼ਰੂਰ ਲਵਾਂਗੀ। ਹੁਣ ਮੈਨੂੰ ਕੋਈ ਪਰਵਾਹ ਨਹੀਂ, ਜ਼ਿੰਦਗੀ ਤਾਂ ਤੂੰ ਮੇਰੀ ਸਾਰੀ ਖਰਾਬ ਕਰਤੀ ਨਾ। ਕੋਈ ਗੱਲ ਨਹੀਂ, ਹੁਣ ਮੇਰਾ ਟਾਈਮ ਆ, ਤੇਰਾ ਟਾਈਮ ਜਿਹੜਾ ਸੀ ਨਾ ਉਹ ਖਤਮ ਹੋ ਗਿਆ।
ਲੈ ਕਿਰਨਾ, ਇੱਕ ਕਮਰਾ ਆ, ਇੱਕੇ ਕਮਰਾ ਮਿਲਿਆ, ਮੈਂ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖ ਰੱਖਿਆ ਸੀ, ਮੈਨੂੰ ਪਤਾ ਸੀ। ਹੈਂ, ਨਾਲੇ ਹੁਣ ਮੇਰੀ ਗੱਲ ਸੁਣ, ਕਿਸੇ ਨੂੰ ਗੱਲ ਕਰਨ ਦੀ ਲੋੜ ਨਹੀਂ, ਆਪਣੀ ਗੁੜੀਆ ਨੂੰ ਐਨ ਰੱਖ, ਇਹਦਾ ਐਨ ਪੂਰੀ ਚੰਗੀ ਤਰ੍ਹਾਂ ਪਰਵਰਿਸ਼ ਕਰ।
ਅੱਛਾ।
ਨਾਲੇ ਮੇਰੀ ਗੱਲ ਸੁਣ, ਗਾਹਾਂ ਲੋਹੜੀ ਆ ਰਹੀ ਹੈ, ਲੋਕ ਧੀਆਂ ਦੀ ਲੋਹੜੀ ਨਹੀਂ ਮਨਾਉਂਦੇ, ਆਪਾਂ ਲੋਹੜੀ ਵੀ ਮਨਾਵਾਂਗੇ ਇਹਦੀ।
ਅੱਛਾ, ਆਪਾਂ ਤਾਂ ਉਹ ਮਿਸਾਲ ਪੂਰਾ ਪੂਰੀ ਕਰਾਂਗੇ ਜਿਹੜੇ ਕਹਿੰਦੇ ਆ ਵੀ ਮੁੰਡੇ ਤੇ ਕੁੜੀ ਵਿੱਚ ਕੋਈ ਫਰਕ ਨਹੀਂ ਹੈਗਾ।
ਹਾਂ।
ਲੋਕ ਤਾਂ ਕਹੀ ਦਿੰਦੇ ਆ ਨਾ, ਆਪਾਂ ਕਰਕੇ ਦਿਖਾਵਾਂਗੇ।
ਹਾਂ ਹਾਂ ਹਾਂ।
ਹਾਂ,
ਨਾਲੇ ਮੇਰੀ ਗੱਲ ਸੁਣ, ਆਪਣੀ ਧੀ ਨੂੰ ਨਾ ਆਪਾਂ ਵਧੀਆ ਪੜ੍ਹਾ ਲਿਖਾ ਕੇ ਵਧੀਆ ਨੌਕਰੀ ਤੇ ਲਾਵਾਂਗੇ।
ਮੈਂ ਤਾਂ ਆਪ ਇਹੀ ਸੋਚਦੀ ਆ ਵੀ ਮੇਰੀ ਤਾਂ ਜਿਹੋ ਜਿਹੀ ਜ਼ਿੰਦਗੀ ਲੰਘ ਗਈ ਲੰਘ ਗਈ, ਪਰ ਇਹਨੂੰ ਤਾਂ ਮੈਂ ਇਹਦੇ ਪੈਰਾਂ ਤੇ ਖੜੀ ਕਰੂੰਗੀ।
ਹਾਂ।
ਦੇਖਿਓ ਤਾਂ ਸਹੀ, ਜਦੋਂ ਇਹ ਕਿਸੇ ਨੌਕਰੀ ਤੇ ਵਧੀਆ ਜੀ ਤੇ ਲੱਗ ਗਈ ਨਾ, ਵੱਡੀ ਅਫਸਰ ਬਣ ਗਈ, ਤਾਂ ਦੁਨੀਆ ਤਾਂ ਖੜ-ਖੜ ਦੇਖੂਗੀ।
ਮੇਰੀ ਗੱਲ ਸੁਣ ਲੈ ਕਿਰਨਾ, ਲੋਕਾਂ ਦੇ ਕੰਨ ਬਹੁਤ ਤੇਜ਼ ਹੁੰਦੇ ਨੇ। ਮੈਂ ਨਾ ਇੱਥੇ ਬਹਾਨਾ ਮਾਰ ਕੇ ਲਿਆਇਆ, ਪਤਾ ਲੋਕਾਂ ਨੂੰ ਮੈਂ ਕੀ ਕਿਹਾ ਉਰੇ?
ਹੂੰ।
ਸਭ ਵੀ ਸਾਡੇ ਤਾਂ ਜਵਾਕ ਨਹੀਂ ਬਚਦਾ ਸੀ, ਵੀ ਤਾਂ ਕਰਕੇ ਵੀ ਇੱਕ ਜਵਾਕ ਹੁਣ ਕੁੜੀ ਹੋਈ ਐ, ਵੀ ਕਿਸੇ ਬਾਬੇ ਨੇ ਕਿਹਾ ਸੀ ਵੀ ਤੁਸੀਂ ਜੇ ਪਿੰਡ ਛੱਡ ਕੇ ਨਾ ਸਾਲ ਦੋ ਸਾਲ ਉਰਾਂ ਪਰਾਂ ਰਹੋਗੇ ਵੀ ਤੁਹਾਡੇ ਕੋਲੇ ਤਾਂ ਜਵਾਕ ਬਚੂਗਾ। ਮੈਂ ਐ ਬਹਾਨਾ, ਕਿਸੇ ਨੂੰ ਭਾਫ ਵੀ ਨਾ ਨਿਕਲਣ ਦੇਈ ਜਮਾ ਵੀ।
ਹਾਂ, ਲੈ ਮੈਨੂੰ ਸਿਖਾਉਂਦੇ ਨੇਗੇ, ਮੈਂ ਆ ਪਹਿਲਾਂ ਹੀ ਸਿੱਖੀ ਹੋਈ ਆ, ਮੈਂ ਨਹੀਂ ਕਿਸੇ ਕੋਲ ਗੱਲ ਕਰਦੀ ਹੈਗੀ। ਨਾਲੇ ਤੁਹਾਨੂੰ ਪਤਾ ਪਿੰਡਾਂ ਦੀਆਂ ਤਾਂ ਬੁੜੀਆਂ ਹੀ ਤੇਜ਼ ਹੁੰਦੀਆਂ ਨੇਗੀਆਂ, ਉਹੀ ਆਹ ਸਵਾਲ ਜਵਾਬ ਦੀਆਂ ਕਰਦੀਆਂ ਰਹਿੰਦੀਆਂ ਹੁੰਦੀਆਂ ਨੇ।
ਹਾਂ।
ਜਦੋਂ ਆਪਾਂ ਕਿਸੇ ਦੇ ਜਾਣਾ ਨਹੀਂ ਆਉਣਾ ਨਹੀਂ, ਤੇ ਆਪਾਂ ਬਸ ਤੁਸੀਂ ਹੋ, ਮੈਂ ਆ ਤੇ ਆਪਣਾ ਤੀਜਾ ਬੱਚਾ ਗਾ।
ਹੂੰ ਹੂੰ ਹੂੰ। ਮੇਰੀ ਗੱਲ ਸੁਣ, ਜਿਹੜੀ ਵੀ ਕੋਈ ਚੀਜ਼ ਲਿਆਉਣੀ ਹੁੰਦੀ ਹੈ ਮੈਨੂੰ ਦੱਸ ਦਿਆ ਕਰ, ਮੈਂ ਤੈਨੂੰ ਉਹੀ ਲਿਆ ਕੇ ਦੇ ਦਿਆ ਕਰੂੰਗਾ।
ਹੂੰ।
ਹੈਂ, ਬਾਹਰ ਬਾਹਰ ਜਾਣ ਦੀ ਲੋੜ ਹੀ ਨਹੀਂ ਆਪਾਂ ਨੂੰ।
ਮੈਨੂੰ ਹੋਰ ਕੀ ਚਾਹੀਦਾ ਸੀ? ਮੈਂ ਨਹੀਂ ਜਾਂਦੀ ਬਾਹਰ ਬੂਹਰ। ਤੇ ਨਾਲੇ ਆਪਾਂ ਲੋਹੜੀ ਨੂੰ ਜ਼ਰੂਰ ਸੱਦਾਂਗੇ।
ਹਾਂ ਹਾਂ ਹਾਂ।
ਇੱਥੇ ਆਪਾਂ ਜਨਾਨੀਆਂ ਨੂੰ ਇਕੱਠ ਕਰਕੇ ਗਿੱਧਾ ਗੁੱਧਾ ਪਵਾਵਾਂਗੇ।
ਉਹ ਐ ਉਹ ਐ ਹੈ, ਮੇਰੀ ਤਾਂ ਗੱਲ ਸੁਣ ਲੈ, ਉਹ ਹੌਲੀ ਹੌਲੀ ਲੋਕਾਂ ਨੂੰ ਮਾੜਾ ਮੋਟਾ ਜਿਹਾ ਜਦ ਆਪਾਂ ਰਚ ਮਿਚ ਗਏ ਲੋਕਾਂ 'ਚ ਫੇਰ ਇਹ ਕਰਾਂਗੇ, ਐ ਇੱਕੇ ਲਗਤ ਕਿਵੇਂ ਕਰ ਲਾਂਗੇ?
ਲੈ ਜਵਾਕ ਦੀ ਪਹਿਲੀ ਲੋਹੜੀ ਆ। ਹੂੰ।
ਹੈਂ, ਆਂਢ ਗੁਆਂਢ ਚ ਆਪਾਂ ਹੌਲੀ ਹੌਲੀ ਬਣਾਵਾਂਗੇ ਸਾਰਿਆਂ ਨਾਲ।
ਚੱਲ ਕੋਈ ਨਾ, ਠੀਕ ਹੈ ਠੀਕ ਆ, ਕੋਈ ਨਾ, ਬਾਕੀ ਤੁਸੀਂ ਆਪ ਹੀ ਸਿਆਣੇ ਹੋਗੇ।
ਚੱਲ ਠੀਕ ਹੈ, ਮੈਂ ਦੁੱਧ ਲਿਆਉਣਾ ਇਹਦੇ ਵਾਸਤੇ ਹੈ,
ਹਾਂ, ਨਾਲੇ ਉਹ ਨਿੱਪਲ ਜਿਹਾ ਫੜ ਲਿਆਇਓ।
ਉਹ ਲਿਆਵਾਂ?
ਹਾਂ, ਫਿਰ ਉੱਪਰੇ ਦੁੱਧ ਤੇ ਹੀ ਹੁਣ ਲੱਗੂਗੀ ਕੁੜੀ।
ਹਾਂ, ਹੁਣ ਤੇਰਾ ਕਿਹੜਾ ਉਤਰਨ ਲੱਗਿਆ ਇਸ ਉਮਰੇ। ਚੱਲ ਕੋਈ ਨਹੀਂ, ਮੈਂ ਲਿਆਉਣਾ, ਚੁੰਗਣੀ ਤਾਂ ਲਿਆਉਣੀ ਹੈ ਪਊਗੀ।
ਲੈ ਨਾ ਆਪਦੀਆਂ ਗੱਲਾਂ ਜਿਹੀਆਂ ਛੱਡਿਆ ਕਰੋ, ਤੂੰ ਤੀਰ ਜੇ ਚਲਾਈ ਜਾਨਾ ਹੁੰਨਾ।
ਹੂੰ ਲੈ ਹੁਣ ਹੁਣ ਤੀਰ ਤੇ ਲਾਉਣ ਵੀ ਛੱਡ ਦਈਏ।
ਚੱਲ ਚੱਲ ਜਾ ਜਾ ਤੂੰ।
ਹਾਂ।
ਇਹ ਵੀ ਨਾ ਦੇਖ ਲਾ, ਗੱਲਾਂ ਗੱਲਾਂ 'ਚ ਸਵਾਦ ਲੈਂਦਾ ਫਿਰਦਾਗਾ ਢਾਏ ਜਣੇ ਨੂੰ। ਪਤਾ ਹੀ ਆ, ਜਦੋਂ ਕਬੂਤਰੀ ਵਰਗੀ ਮਿਲ ਗਈ ਮੈਂ, ਹੋਰ ਇਹਨੂੰ ਕੀ ਚਾਹੀਦਾ। ਦੇਖ ਲਾ ਹੁਣ ਆਉਣਾ ਕਿਵੇਂ ਲਵੇ ਲੱਗ ਲੱਗ ਬਹਿੰਦਾ। ਚੱਲ ਕੋਈ ਨਾ, ਮੈਨੂੰ ਤਾਂ ਆ ਬੱਚੇ ਤੱਕ ਮਤਲਬ ਆ। ਮੇਰਾ ਬੱਚਾ ਪੈਰਾਂ ਤੇ ਖੜਾ ਹੋ ਗਿਆ ਤੇ ਫਿਰ ਮੈਂ ਕੀ ਜਾਣਦੀ ਆ।
ਨਿਬੜਿਆ ਨੀ ਕੰਮ ਤੁਹਾਡਾ?
ਬਸ ਨਿਬੜ ਗਏ ਸ਼ਹਿਰੀ, ਕੱਖ ਕੁੱਖ ਜੇ ਪਾਤੇ, ਹੁਣ ਬੰਨ ਦੇ ਡੰਗਰ ਨੁੰਗਰ ਚ ਲਿਆ ਕੇ।
ਅੱਛਾ,
ਹਾਂ, ਕਿਵੇਂ ਆਈ ਤੂੰ?
ਘਰੇ ਆ ਜਾਂਦੇ, ਪ੍ਰੀਤ ਆ ਰਹੀ ਸੀ।
ਅੱਛਾ, ਆ ਗਈ ਪ੍ਰੀਤ?
ਹਾਂ ਆ ਗਈ।
ਨਿਬੜ ਗਿਆ ਉਧਰ ਜਵਾਕ ਜੱਲੇ ਵਾਲਾ ਜਿਹੜਾ ਕਰੀ ਦੀ?
ਹਾਂਜੀ ਹਾਂ, ਉਹ ਤਾਂ ਨਿਬੜ ਗਿਆ।
ਉਹ ਕੀ ਹੋਇਆ ਉਧਰ ਤੇਰੀ ਭਰਜਾਈ ਲਵੇ?
ਕੁੜੀ ਹੋ ਗਈ ਉਧਰ ਤਾਂ।
ਅੱਛਾ, ਚੱਲ ਵਧੀਆ ਹੈ, ਕੋਈ ਪਹਿਲਾਂ ਹੈ ਵੀ ਨਹੀਂ ਸੀ ਨਾ।
ਹਾਂਜੀ ਹਾਂਜੀ ਹਾਂ, ਤੁਹਾਨੂੰ ਪਤਾ ਪਹਿਲਾਂ ਜਵਾਕ ਹੀ ਸੀ।
ਹਾਂ, ਤੂੰ ਕਿਵੇਂ ਆਈ ਦੀ ਉਰੇ?
ਮੈਂ ਤਾਂ ਤੁਹਾਡੇ ਨਾਲ ਗੱਲ ਕਰਨ ਆਈ ਸੀ।
ਦੱਸ।
ਉੱਥੇ ਰਹੀ ਆ ਭਾਬੀ ਹੋਰਾਂ ਨੇ ਤਾਂ ਕੰਮ ਕਾਰ ਦੇਖਿਆ ਨਾ ਵੀ ਵਧੀਆ, ਚਲੋ ਘਰ ਸਾਂਭਦੀ ਆ।
ਹਾਂ ਹਾਂ,
ਉਹ ਤਾਂ ਐਂ ਕਹਿੰਦੇ ਸੀ, ਕਹਿੰਦੇ ਵੀ ਹੁਣ ਵਿਆਹ ਕਰ ਦੋ ਕੁੜੀ ਦਾ, ਵੀ ਜਵਾਨ ਹੋ ਰਹੀ ਹੈਗੀ।
ਦੇਖ ਸ਼ੈਰੀ, ਤੈਨੂੰ ਵੀ ਪਤਾ ਵੀ ਪਹਿਲਾਂ ਹੀ ਆਪਣੇ ਤੇ ਕਰਜ਼ਾ ਬਹੁਤ ਚੜਿਆ। ਗੱਲ ਰਹੀ ਵਿਆਹ ਦੀ ਹਨਾ, ਹੁਣ ਇਹਦੀ ਕਾਲਜ ਚੋਂ ਪੜ੍ਹਾਈ ਮੁੱਕੀ ਥੋੜਾ ਟਾਈਮ ਹੋਇਆ, ਤੇ ਮੈਂ ਤਾਂ ਐਂ ਕਹਿੰਦਾ ਸੀ ਆਪਾਂ ਕਰ ਦਾਂਗੇ ਵਿਆਹ, ਕੋਈ ਗੱਲ ਨਹੀਂ। ਕਣਕ ਵੱਢ ਜਾਣ ਤੇ ਕਣਕ ਵੱਢਣ ਤੋਂ ਬਾਅਦ ਨਾ ਆਪਾਂ ਨਾਲ ਦੀ ਨਾਲ ਮੁੰਡਾ ਦੇਖ ਕੇ ਨਾ ਨਾਲ ਦੀ ਨਾਲ ਵਿਆਹ ਕਰ ਦਾਂਗੇ ਇਹਦਾ।
ਉਹੀ ਕਹਿੰਦੀ ਸੀ ਮੈਂ ਵੀ, ਵੀ ਜੇ ਹੁਣ ਤੋਂ ਲੱਭਣ ਲੱਗਾਂਗੇ ਤਾਂ ਹੀ ਕੋਈ ਚੱਜ ਦਾ ਮੁੰਡਾ ਲੱਭੂਗਾ।
ਉਹ ਮੁੰਡਾ ਤਾਂ ਮਿਲ ਜੂਗਾ, ਅਗਲਾ ਦਾਜ ਦਹੇਜ ਵੀ ਬਹੁਤ ਮੰਗਦਾ, ਜੇ ਕਿਹੜਾ ਮੂੰਹ ਘੱਟ ਅੜਦੇ ਨੇ, ਵਾਧੂ ਮੂੰਹ ਅੜਦੇ ਨੇ। ਜੇ ਕੋਈ ਮੁੰਡਾ ਚੱਜਦਾ ਦੇਖਾਂਗੇ, ਕੋਈ ਐ ਤਾਂ ਹੈ ਨਹੀਂ ਵੀ ਕਿਤੇ ਬੇਕਾਰ ਘਰ ਸੱਟ ਦਾਂਗੇ, ਕੋਈ ਘੱਟੋ ਘੱਟ ਪੰਜ ਦਸ ਕਿੱਲੇ ਦਾ ਦੇਖਾਂਗੇ ਆਪਾਂ।
ਨਹੀਂ, ਉਹ ਤਾਂ ਗੱਲ ਚਲੋ ਤੁਹਾਡੀ ਸਹੀ ਹੈ, ਬਾਕੀ ਪੜ੍ਹੀ ਲਿਖੀ ਵੀ ਹੈ, ਦੇਖ ਕੇ ਹੀ ਕਰਾਂਗੇ। ਪਰ ਮੈਂ ਕਹਿੰਦੀ ਸੀ ਵੀ ਜਿੰਨੀ ਜਲਦੀ ਹੋ ਜਾਏ ਨਾ ਓਨਾ ਚੰਗਾ ਗਾ। ਕੁਵਾਰੀ ਕੁੜੀ ਬਹੁਤਾ ਟਾਈਮ ਘਰੇ ਨਹੀਂ ਰੱਖੀ ਦੀ ਹੁੰਦੀ।
ਚੱਲ ਕੋਈ ਨਾ, ਹੁਣ ਮਾਂ ਬਾਪ ਨਹੀਂ ਹੈਗੇ ਯਾਰ, ਹੁਣ ਜੇ ਆਪਾਂ ਧੱਕਾ ਵੀ ਕਰਾਂਗੇ ਉਹਦੇ ਨਾਲ ਕਿੱਡੀ ਮਾੜੀ ਗੱਲ ਹੈ। ਉਹਨੇ ਫੇਰ ਕਹਿ ਦੇਣਾ ਵੀ ਹਾਂ ਮੇਰੇ ਤੋਂ ਬਿਨਾਂ ਪੁੱਛੇ ਉਹ ਕਰਤਾ। ਪਹਿਲਾਂ ਪੁੱਛ ਲਈ ਉਹਨੂੰ ਆਪਾਂ, ਉਹ ਤੋਂ ਬਾਅਦ ਆਪਾਂ ਕਰ ਦਾਂਗੇ।
ਧੱਕਾ ਨਹੀਂ,
ਤੂੰ ਚੱਲ, ਮੈਂ ਆ ਗਿਆ।
ਉਹਦੇ ਨਾਲ ਤਾਂ ਗੱਲ ਮੈਂ ਕਰ ਵੀ ਲਈ ਸੀਗੀ।
ਕੀ ਕਹਿੰਦੀ ਫਿਰ?
ਉਹਨੇ ਤਾਂ ਇਹੀ ਗੱਲ ਕਹੀ ਹੈ ਕਿ ਜਿਵੇਂ ਤੁਸੀਂ ਕਰੋਗੇ ਮੈਂ ਤੁਹਾਡੇ ਤੋਂ ਬਾਹਰ ਨਹੀਂ ਹੈਗੀ। ਤਾਂ ਹੀ ਮੈਂ ਕਹਿੰਦੀ ਸੀ ਵੀ ਜਿੰਨੀ ਜਲਦੀ ਜ਼ਿੰਮੇਵਾਰੀ ਸਿਰੋਂ ਲਏ ਓਨਾ ਚੰਗਾ।
ਚੱਲ ਮੈਂ ਆ ਗਿਆ, ਆ ਕੇ ਗੱਲ ਕਰਦਾ ਮੈਂ ਤੇਰੀ।
ਹਾਂ ਆ ਜਾਓ ਤੁਸੀਂ, ਨਾਲੇ ਚਾਹ ਪਾਣੀ ਪੀ ਲਿਓ।
ਠੀਕ ਹੈ, ਚੰਗਾ। ਮੈਂ ਇਹਨੂੰ ਕੀ ਦੱਸਾਂ ਮੈਂ ਕਿ ਕੁੜੀ ਨਾਲ ਕਿੰਨਾ ਕੁ ਧੱਕਾ ਕਰੀਏ। ਜੇ ਮਾਂ ਬਾਪ ਹੁੰਦੇ ਉਹਦਾ ਕਰ ਦਿੰਦੇ, ਨਾਲੇ ਘੱਟੋ ਘੱਟ ਵਧੀਆ ਘਰ ਤਾਂ ਦੇਖਣਾ ਪਊਗਾ। ਆਹ ਕਣਕਾਂ ਜਿਹੀਆਂ ਵੱਢ ਕੇ ਨਾ ਉਹ ਤੋਂ ਬਾਅਦ ਕਰ ਦਾਂਗੇ, ਨਾਲੇ ਚਾਰ ਪੈਸੇ ਆ ਜਾਣਗੇ।
ਚੱਲ ਦੋ ਮਿੰਟ ਬਾਹਰ ਵੀ ਦੇਖਾਂ।
ਹੋਰ ਭੈਣੇ ਠੀਕ ਹੈ?
ਹਾਂ ਵੀਰੇ, ਹੋਰ ਕਿਵੇਂ ਹੋ ਤੁਸੀਂ?
ਵਧੀਆ। ਕਿਵੇਂ ਰਿਹਾ ਉੱਥੇ, ਠੀਕ ਰਿਹਾ?
ਹਾਂਜੀ ਹਾਂ ਵੀਰੇ, ਸਾਰਾ ਕੁਛ।
ਮੈਂ ਤਾਂ ਤੇਰੇ ਨਾਲ ਇੱਕ ਗੱਲ ਜੀ ਕਰਨੀ ਸੀ।
ਹਾਂਜੀ।
ਉਹ ਤੇਰੀ ਭਾਬੀ ਕਹਿੰਦੀ ਸੀ, ਕਹਿੰਦੀ ਵੀ ਆਪਾਂ ਪ੍ਰੀਤ ਦਾ ਰਿਸ਼ਤਾ ਕਰ ਦਈਏ ਕਿਤੇ। ਹੋਈ ਤੀ ਤੇਰੇ ਨਾਲ ਗੱਲ?
ਹਾਂ ਵੀਰੇ, ਹੋਈ ਸੀ ਗੱਲ, ਜਿਵੇਂ ਤੁਹਾਨੂੰ ਠੀਕ ਲੱਗੇ ਦੇਖ ਲਓ।
ਤੂੰ ਦੱਸ ਭੈਣੇ ਕਿਵੇਂ ਕਰਨਾ ਹੈ? ਮੈਂ ਤਾਂ ਉਵੇਂ ਹੀ ਕਰ ਦੂੰਗਾ।
ਲੈ ਵੀਰੇ, ਤੁਸੀਂ ਕਿਹੜਾ ਮੇਰੇ ਵਾਸਤੇ ਮਾੜਾ ਸੋਚਦੇ ਹੋਵੋਗੇ, ਜਿਵੇਂ ਤੁਹਾਨੂੰ ਚੰਗਾ ਲੱਗੇ ਨਾ ਤੁਸੀਂ ਆਪਦਾ ਉਵੇਂ ਕਰ ਲਿਓ।
ਮੈਂ ਤਾਂ ਪ੍ਰੀਤ ਐਂ ਕਹਿੰਦਾ ਸੀ ਤੇਰੀ ਭਾਬੀ ਨੂੰ ਵੀ ਕਣਕਾਂ ਜਿਹੀਆਂ ਵੱਢ ਕੇ ਨਾਲ ਤਾਂ ਚਾਰ ਪੈਸੇ ਆ ਜਾਣਗੇ ਹਨਾ, ਵੀ ਉਸ ਤੋਂ ਬਾਅਦ ਦੇਖ ਲਾਂਗੇ ਕੋਈ ਰਿਸ਼ਤਾ, ਵੀ ਜੇ ਕਾਹਲੀ ਨਾ ਆਏ ਕਰੀਏ ਆਪਾਂ।
ਹਾਂਜੀ। ਕੋਈ ਨਾ ਵੀਰੇ, ਤੁਸੀਂ ਭਾਬੀ ਨਾਲ ਕਰ ਲਿਓ ਸਲਾਹ, ਫਿਰ ਭਾਬੀ ਕਿਵੇਂ ਕਹਿੰਦੇ ਨੇ।
ਅੱਗੇ ਪੜਨ ਦੀ ਸਲਾਹ ਤਾਂ ਨਹੀਂ ਹੈਗੀ ਤੇਰੀ ਹੋਰ?
ਨਾ ਨਾ ਵੀਰੇ, ਬਸ ਬਹੁਤ ਪੜ੍ਹਾਈ ਹੋ ਗਈ ਹੁਣ ਤਾਂ।
ਚੱਲ ਠੀਕ ਹੈ, ਧਿਆਨ ਰੱਖਿਆ ਕਰ ਆਪਦਾ। ਚਲ ਮੈਂ ਤੇਰੀ ਭਾਬੀ ਨਾਲ ਕਰਦਾ ਗੱਲ।
ਕੋਈ ਨਾ ਵੀਰੇ। ਲੈ ਦੇਖ ਲਓ, ਜੇ ਵੀਰੇ ਨੂੰ ਕਿਸੇ ਗੱਲ ਦਾ ਪਤਾ ਲੱਗ ਜਾਂਦਾ, ਅੱਜ ਬੜੇ ਲਾਡਾਂ ਨਾਲ ਰੱਖਦਾ। ਮੈਨੂੰ ਲੱਗਦਾ ਮੇਰੇ 'ਚ ਹੀ ਬਹੁਤ ਕਮੀਆਂ ਨੇ, ਜੇ ਕਿਤੇ ਮੈਂ ਉਹ ਗਲਤੀ ਨਾ ਕੀਤੀ ਹੁੰਦੀ ਨਾ, ਕਿਸੇ ਦੇ ਅੱਗੇ ਜਮਾਂ ਬੇਸ਼ਰਮ ਨਹੀਂ ਹੋਣਾ ਸੀ। ਮੈਂ ਆਪਦੇ ਵੀਰੇ ਦੀ ਆਪ ਹੀ ਇੱਜ਼ਤ ਖਰਾਬ ਕੀਤੀ ਹੈ, ਪਰ ਫਿਰ ਵੀ ਵੀਰੇ ਨੂੰ ਹਜੇ ਤੱਕ ਭਾਬੀ ਨੇ ਕੁਛ ਵੀ ਪਤਾ ਲੱਗਣ ਨਹੀਂ ਦਿੱਤਾ। ਇਹ ਤਾਂ ਮੇਰੀ ਭਾਬੀ ਓ ਚੰਗੀ ਹੈ। ਚੱਲ ਕੋਈ ਨਾ, ਭਾਬੀ ਨੂੰ ਕਹਿ ਦੇਣੀ ਆ ਵੀ ਜੇ ਭਾਬੀ ਤੁਹਾਨੂੰ ਹੁਣ ਸਹੀ ਲੱਗਦਾ ਮੇਰਾ ਵਿਆਹ ਕਰਨਾ ਤਾਂ ਵਿਆਹ ਕਰ ਦਿਓ। ਐਵੇਂ ਕੀ ਫਾਇਦਾ, ਕੱਲ੍ਹ ਕਲਾਂਚੇ ਗੱਲ ਕਿਸੇ ਨੂੰ ਪਤਾ ਲੱਗ ਗਈ ਨਾ, ਬਹੁਤ ਔਖਾ ਹੋ ਜਾਣਾ। ਚੱਲ ਭਾਬੀ ਨੂੰ ਕਹਿ ਦਨੀ ਆ। ਭਾਬੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕੋਈ।
ਦੱਸ।
ਮੈਂ ਤੁਹਾਨੂੰ ਇਹ ਕਹਿੰਦੀ ਸੀ ਵੀ ਤੁਸੀਂ ਹਜੇ ਵੀਰੇ ਨਾਲ ਵਿਆਹ ਦੀ ਗੱਲ ਕਾਹਤੋਂ ਕੀਤੀ ਆ? ਉਹ ਰੁਕ ਜਾਂਦੇ ਥੋੜਾ ਟਾਈਮ।
ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਕਿ ਮੈਂ ਹੁਣ ਵਿਆਹ ਕਰੂੰਗੀ ਤੇਰਾ, ਫਿਰ ਗੱਲ ਤਾਂ ਕਰਨੀ ਹੋ ਸੀ।
ਕੋਈ ਨਾ ਭਾਬੀ, ਫਿਰ ਮੈਂ ਕਿਹੜਾ ਵਿਆਹ ਲਈ ਮਨਾ ਕੀਤਾ ਸੀ? ਬਸ ਮੈਂ ਤਾਂ ਇਹ ਕਹਿੰਦੀ ਆ ਵੀ ਪਲੀਜ਼ ਥੋੜਾ ਟਾਈਮ ਰੁਕ ਜਾਓ ਮੇਰੇ ਕਰਕੇ।
ਹੋਰ ਕਿੰਨਾ ਕੁ ਟਾਈਮ ਰੁਕੀਏ? ਨਾਲੇ ਇੱਕੋ ਲਖਤ ਤਾਂ ਵਿਆਹ ਵੀ ਨਹੀਂ ਹੁੰਦਾ, ਕੋਈ ਮੁੰਡਾ ਲੱਭਾਂਗੇ, ਕੋਈ ਮਹੀਨਾ ਖੰਡ ਲੱਗ ਜਾਊ, ਉਦੋਂ ਬਾਅਦ ਕਰ ਦਾਂਗੇ।
ਕੋਈ ਨਾ ਭਾਬੀ, ਨਾਲੇ ਵੀਰਾ ਸੱਚ ਮੈਨੂੰ ਪੜ੍ਹਾਈ ਵਾਸਤੇ ਵੀ ਕਹਿੰਦਾ ਸੀ।
ਉਹ ਬਸ ਬਸ ਕਰਨੀ, ਬਹੁਤ ਪੜ੍ਹ ਲਈ ਤੂੰ, ਬਥੇਰੀਆਂ ਕਰ ਲਈਆਂ ਪੜ੍ਹਾਈਆਂ, ਸਾਨੂੰ ਨਹੀਂ ਲੋੜ ਤੇਰੀ ਕਿਸੇ ਵੀ ਪੜ੍ਹਾਈ ਦੀ ਹੋਰ।
ਭਾਬੀ, ਮੈਂ ਕਿਹੜਾ ਵੀਰੇ ਨਾਲ ਕੋਈ ਗੱਲ ਕੀਤੀ ਹੈ ਪੜ੍ਹਾਈ ਦੀ? ਉਹ ਤਾਂ ਵੀਰੇ ਨੇ ਮੈਨੂੰ ਪੁੱਛਿਆ ਸੀ ਵੀ ਜੇ ਤੇਰਾ ਪੜ੍ਹਾਈ ਦਾ ਮੂਡ ਹੈਗਾ ਤਾਂ ਅੱਗੇ ਤੇਰੀ ਫੀਸ ਭਰ ਦੇਣਾ।
ਹਾਂ, ਤੇਰਾ ਵੀਰਾ ਤਾਂ ਤੇਰਾ ਭਲਾ ਸੋਚਦਾ, ਉਹ ਤਾਂ ਤਾਂ ਕਹਿੰਦਾ ਸੀ, ਅੱਗੇ ਅਸੀਂ ਪੜ੍ਹਾ ਵੀ ਦਿੰਦੇ ਕਿਉਂਕਿ ਅਸੀਂ ਵੀ ਚਾਹੁੰਦੇ ਸੀ ਕਿ ਤੂੰ ਕੋਈ ਨੌਕਰੀ ਕਰੇ, ਪਰ ਆਹ ਬੰਨੇ ਤੇਰੇ ਮੂਹਰੇ ਹੱਥ, ਚੁੱਪ ਕਰਕੇ ਜਿੱਥੇ ਵਿਆਹ ਕਰੂੰਗੀ ਨਾ ਤੇਰਾ ਉੱਥੇ ਕਰਾ ਲਈ, ਤੇ ਵੀਰੇ ਨੂੰ ਆਪੇ ਜਵਾਬ ਦੇ ਦੇ।
ਭਾਬ ਭਾਬੀ, ਇੰਨਾ ਗੁੱਸਾ ਕਿਉਂ ਕਰਦੀ ਆ ਹੁਣ ਤਾਂ?
ਹਲੇ ਗੁੱਸਾ ਕਰਾਂ ਨਾ, ਮੈਨੂੰ ਤੇਰੀ ਨਹੀਂ ਸਮਝ ਆਉਂਦੀ ਹੈਗੀ, ਤੂੰ ਹੋਰ ਭਾਲਦੀ ਕੀ ਆ?
ਭਾਬੀ, ਹੁਣ ਤਾਂ ਸਾਰੀ ਗੱਲ ਹੀ ਖਤਮ ਹੋ ਗਈ ਨਾ, ਸਭ ਕੁਝ ਨਿਬੜ ਨਿਬੜੋ ਤਾਂ ਹੋ ਗਿਆ।
ਤੂੰ ਗੱਲ ਕਿੱਥੇ ਖਤਮ ਹੋਣ ਦਿੰਨੀ ਆ? ਚੁੱਪ ਕਰਕੇ ਨਾ ਜਿੱਥੇ ਮੈਂ ਕਹੂੰਗੀ ਉੱਥੇ ਵਿਆਹ ਕਰਾ ਲਾ, ਤੇ ਆਪਦੇ ਵੀਰੇ ਨੂੰ ਕਹਿ ਦੀ ਕਿ ਮੇਰਾ ਵਿਆਹ ਕਰ ਦੋ, ਕਿ ਮੈਂ ਨਹੀਂ ਅੱਗੇ ਪੜ੍ਹਨਾ ਹੈਗਾ।
ਕੋਈ ਨਾ ਭਾਬੀ, ਮੈਂ ਤਾਂ ਪਹਿਲਾਂ ਹੀ ਵੀਰੇ ਨੂੰ ਕਹਿ ਚੁੱਕੀ ਵੀ ਜਿਵੇਂ ਭਾਬੀ ਦੇ ਭਾਬੀ ਨੂੰ ਸਹੀ ਲੱਗੇ ਬਸ ਉਵੇਂ ਠੀਕ ਹੈ।
ਵਧੀਆ ਕੀਤਾ ਜੇ ਤੂੰ ਇਹ ਗੱਲ ਕਹਿਤੀ, ਨਾਲੇ ਨਾ ਬਹੁਤਾ ਫਿਰਨਾ, ਠੰਡ ਆ, ਜਿੱਥੇ ਬਿਮਾਰ ਹੋ ਗਈ ਕਿਸੇ ਡਾਕਟਰ ਕੋਲੇ ਨਹੀਂ ਮੈਂ ਤੈਨੂੰ ਲੈ ਕੇ ਜਾਣਾ, ਜਾ ਕੇ ਅੰਦਰ ਪੈ ਜਾ।
ਕੀ ਆਖਾਂ ਹੁਣ ਭਾਬੀ ਨੂੰ ਵੀ, ਕੁਛ ਨਹੀਂ ਕਹਿ ਸਕਦੀ, ਚੁੱਪ ਚ ਹੀ ਭਲਾ ਗਾ। ਕੀ ਹੋ ਗਿਆ ਅੱਜ ਇੰਨੀ ਕਾਹਲੀ ਕਾਹਲੀ ਬੁਲਾਇਆਗਾ?
ਕਾਲੀ ਕੂਲੀ ਕੋਈ ਨਹੀਂ ਯਾਰ, ਮੇਰੇ ਘਰ ਦੇ ਨਾਲ ਗੱਲ ਕਰੀ ਸੀ, ਉਹਨਾਂ ਨੇ ਵਿਆਹ ਵਾਸਤੇ ਚਿੱਟਾ ਜਵਾਬ ਦਿੱਤਾ।
ਹੂੰ ਫੇਰ
ਉਹ ਕਹਿੰਦੇ ਨਹੀਂ ਕਰਨਾ ਸੀ, ਨਾ ਅੱਜ ਕਰੀਏ ਨਾ ਤੇਰਾ ਕੱਲ ਕਰੀਏ।
ਕਰੀ ਚੱਲ ਮਜ਼ਾਕ ਜਿਹੜਾ ਕਰਨਾ, ਮੈਂ ਤੇਰੀਆਂ ਗੱਲਾਂ ਦੇ ਵਿੱਚ ਨਹੀਂ ਆਉਂਦੀ ਹੈਗੀ, ਸਿੱਧੀ ਗੱਲ।
ਉਹ ਕੋਈ ਮਜ਼ਾਕ ਨਹੀਂ ਯਾਰ, ਤੂੰ ਮਜ਼ਾਕ 'ਚ ਗੱਲਾਂ ਲਈ ਜਾਂਦੀ ਐ।
ਮੈਨੂੰ ਪਤਾ,
ਮੇਰਾ ਰਿਸ਼ਤਾ ਹੋਣ ਲੱਗਿਆ, ਮੇਰੀ ਗੱਲ ਸੁਣ।
ਮੈਨੂੰ ਪਤਾ ਤੂੰ ਜਾਣ ਬੁੱਝ ਕੇ ਮੈਨੂੰ ਖਿਜਾਉਣਾ ਚਾਹੁੰਦਾ ਨਾ, ਮੈਂ ਖਿੱਚਦੀ ਨਹੀਂ ਹੈਗੀ, ਕਰੀ ਚੱਲ।
ਉਹ ਮੈਂ ਕੋਈ ਜਾਣ ਬੁੱਝ ਕੇ ਨਹੀਂ ਕਰਦਾ, ਠੀਕ ਹੈ? ਮੇਰੀ ਗੱਲ ਸੁਣ ਲੈ ਸਾਫ਼ ਜੀ ਗੌਰ ਨਾਲ, ਠੀਕ ਹੈ? ਮੇਰੇ ਕੰਨੀ ਚਿੱਟਾ ਜਵਾਬ ਹੈ, ਅੱਜ ਕਰਾਉਂਦੀ ਵਿਆਹ ਕੱਲ ਕਰਾ ਲੈ ਕਿਸੇ ਨਾਲ, ਮੇਰੇ ਕੰਨੀ ਜਵਾਬ ਹੈ, ਮੇਰੇ ਘਰਦਿਆਂ ਨੇ ਜਵਾਬ ਦਿੱਤਾ ਬਸ।
ਕੀ ਮਤਲਬ ਆ ਤੇਰਾ?
ਮਤਲਬ ਕੀ ਹੈ? ਜਵਾਬ ਦਿੱਤਾ ਮੇਰੇ ਘਰਦਿਆਂ ਨੇ, ਬਸ ਦੇਤਾ ਦੇਤਾ।
ਐ ਕਿਵੇਂ ਜਵਾਬ ਦੇਤਾ? ਦਿਮਾਗ ਖਰਾਬ ਹੈ ਤੇਰਾ?
ਹੁਣ ਮੈਂ ਮੇਰੇ ਘਰਦਿਆਂ ਦੇ ਉੱਪਰ ਦੀ ਹੋਵਾਂ?
ਕਿੱਡੀ ਸੌਖੀ ਗੱਲ ਕਹਿਤੀ ਤੂੰ ਵੀ ਹਾਂ ਘਰਦਿਆਂ ਨੇ ਜਵਾਬ ਦੇਤਾ, ਘਰਦਿਆਂ ਦੇ ਉੱਪਰ ਦੇ। ਕਿਉਂ, ਕੀ ਗੱਲ, ਉਦੋਂ ਵਾਲੀਆਂ ਗੱਲਾਂ ਭੁੱਲ ਗਿਆ ਜਦੋਂ ਐਡੇ ਐਡੇ ਵਾਅਦੇ ਕਰਦਾ ਹੁੰਦਾ ਸੀ ਵੀ ਹਾਂ ਪ੍ਰੀਤ ਮੈਂ ਤਾਂ ਤੇਰੇ ਤੋਂ ਬਿਨਾਂ ਵਿਆਹ ਨਹੀਂ ਕਰਾਉਣਾ, ਅੱਜ ਕੀ ਹੋ ਗਿਆ ਤੈਨੂੰ?
ਨਹੀਂ ਮੰਨੇ, ਹੁਣ ਮੈਂ ਘਰਦਿਆਂ ਦੇ ਉੱਪਰ ਦੀ ਤਾਂ ਨਹੀਂ ਹੋ ਸਕਦਾ ਪ੍ਰੀਤ, ਨਹੀਂ ਹੋ ਸਕਦਾ।
ਕਿਉਂ ਨਹੀਂ ਹੋ ਸਕਦਾ ਤੂੰ?
ਮੈਂ ਮੈਂ ਕਿਉਂ ਗੱਲ ਕਰਾਂ ਮੈਂ ਤੇਰੀ?
ਤੂੰ ਮੇਰੀ ਘਰਦਿਆਂ ਨਾਲ ਗੱਲ ਕਰਾ ਫੋਨ ਦੇ। ਕਿਉਂ, ਕੀ ਮਤਲਬ?
ਹਾਂ, ਉਦੋਂ ਤੂੰ ਮੈਨੂੰ ਜਦੋਂ ਮੈਨੂੰ ਮਿਲ ਸਕਦੇ ਮੋਟਰ ਤੇ, ਕੱਲ ਨੂੰ ਕਿਸੇ ਨੂੰ ਹੋਰ ਨੂੰ ਮਿਲੂਗੀ।
ਕੀ ਮਤਲਬ ਤੇਰਾ ਕਹਿਣ ਦਾ?
ਬੇ ਮੇਰੀ ਗੱਲ ਸੁਣ ਲਾ, ਮੈਨੂੰ ਨਾ ਹੁਣ ਉਹ ਕੁੜੀ ਜਿਹੀ ਪ੍ਰੀਤ ਦਾ ਫੋਨ ਆਇਆ ਸੀਗਾ।
ਹਾਂ, ਕੀ ਕਹਿੰਦੀ ਜੀ?
ਮੈਨੂੰ ਐਂ ਕਹਿੰਦੀ ਸੀ, ਕਹਿੰਦੀ ਮੈਂ ਬੱਚੇ ਨੂੰ ਦੇਖ ਕੇ ਜਾਣਾ। ਮੇਰੀ ਗੱਲ ਸੁਣ, ਮੈਂ ਤਾਂ ਉਹਨੂੰ ਇੱਕ ਹੀ ਜਵਾਬ ਦੇਤਾ ਵੀ ਭਾਈ ਮੈਨੂੰ ਨਹੀਂ ਪਤਾ ਹੈਗਾ, ਨਾ ਤਾਂ ਮੈਂ ਉਹਨੂੰ ਕੋਈ ਟਿਕਾਣਾ ਦੱਸਿਆਗਾ ਆਪਣਾ।
ਮੇਰੀ ਗੱਲ ਸੁਣ ਲੈ, ਦੱਸਣ ਦੀ ਲੋੜ ਵੀ ਨਹੀਂ। ਮਸਾਂ ਐਡਾ ਵੱਡਾ ਪਿੰਡ ਆਪਾਂ ਕਿੱਡਾ ਵੱਡਾ ਘਰ ਛੱਡ ਕੇ ਆਏ ਆ। ਆਹ ਦੇਖ ਲੈ, ਨਿੱਕਾ ਜਿਹਾ ਕਮਰਾ ਮਿਲਿਆ ਇੱਕ। ਜੇ ਉਰੇ ਕਿਸੇ ਨੂੰ ਪਤਾ ਲੱਗਿਆ ਆਪਾਂ ਨੂੰ ਉਰੋਂ ਵੀ ਕੱਢ ਦੇਣਗੇ, ਤੇ ਨਾਲੇ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਉਹ ਰਹਿੰਦੇ ਕਿੱਥੇ ਨੇ, ਆਪਣੇ ਤੋਂ ਨਾਲੇ ਜਵਾਕ ਹੋ ਕੇ ਲੈ ਜਾਣਗੇ। ਮੇਰੀ ਗੱਲ ਸੁਣ ਲੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਚੁੱਪ ਕਰਕੇ ਨਾ ਆਪਦਾ ਜਵਾਕ ਪਾਲੀ ਚੱਲ ਬਸ।
ਮੇਰੀ ਗੱਲ ਸੁਣ ਲਾ, ਮੈਂ ਨਹੀਂ ਜਵਾਕ ਹੁਣ ਦੇ ਸਕਦੀ, ਮੇਰਾ ਤਾਂ ਪਿਆਰ ਪੈ ਗਿਆ ਹੁਣ ਜਵਾਕ ਨਾਲ।
ਮੈਂ ਤਾਂ ਆਪ ਕਹਿਣਾ ਵੀ ਕਾਹਨੂੰ ਆਪਾਂ ਦੇਣਾ ਹੀ ਨਹੀਂ ਹੈਗਾ, ਆਪਾਂ ਦੱਸਦੇ ਹੀ ਨਹੀਂ ਵੀ ਕਿੱਥੇ ਆਪਾਂ ਕਿੱਥੇ ਨਹੀਂ, ਭੇਤ ਨਾ ਦੇਈਂ।
ਮੈਂ ਅੱਜ ਤਾਂ ਫੋਨ ਚੱਕ ਲਿਆ, ਮੈਂ ਮੁੜ ਕੇ ਹੁਣ ਉਹਦਾ ਫੋਨ ਹੀ ਨਹੀਂ ਚੱਕਣਾ।
ਕਾਹਨੂੰ ਫੋਨ ਕਾਹਨੂੰ ਚੱਕਣਾ ਸੀ, ਚੱਕ ਤਾਂ ਤੈਨੂੰ ਪਤਾ ਤਾਂ ਹੈਗਾ।
ਵੇ ਹੁਣ ਮੈਨੂੰ ਕੀ ਪਤਾ ਸੀਗਾ ਉਹ ਹੋਰ ਨੰਬਰ ਤੋਂ, ਜਿਹੜਾ ਮੇਰੇ ਕੋਲ ਪਹਿਲਾ ਨੰਬਰ ਸੀ ਇਹਨਾਂ ਦਾ, ਉਹਦੇ ਤੋਂ ਨਹੀਂ ਕੀਤਾ ਢਾਈ ਜਣਿਆਂ ਨੇ।
ਹੂੰ। ਅੱਛਾ
ਦੇਖ ਤੂੰ ਨਵੇਂ ਹੀ ਨੰਬਰ ਤੋਂ ਫੋਨ ਲਾਇਆ ਹੋਇਆ, ਤਾਂ ਮੈਂ ਤਾਂ ਚੱਕ ਲਿਆ, ਨਹੀਂ ਮੈਨੂੰ ਕੀ ਪਤਾ।
ਅੱਛਾ,
ਜੇ ਮੈਨੂੰ ਐਂ ਪਤਾ ਹੁੰਦਾ ਵੀ ਉਹਦਾ ਕਲਮੂਹੀ ਦਾ, ਮੈਂ ਤਾਂ ਊਈਂ ਨਾ ਚੱਕਦੀ।
ਚੱਲ ਠੀਕ ਹੈ, ਕੋਈ ਨਹੀਂ। ਉਹਦਾ ਫੋਨ ਨਾ ਅੱਜ ਤੋਂ ਬਾਅਦ ਸੁਣਨਾ ਵੀ ਨਹੀਂ ਹੈਗਾ, ਨਾ ਦੱਸਣਾ ਵੀ ਆਪਾਂ ਕਿੱਥੇ ਆ ਕਿੱਥੇ ਨਹੀਂ।
ਹੂੰ
ਚੱਲ ਠੀਕ ਹੈ, ਆ ਜਾ। ਦੁੱਧ ਪਿਆ ਤੁਹਾਨੂੰ?
ਹਾਂ ਆਦੇ ਸੌਂ ਗਈ ਉਹ ਤਾਂ, ਆਜੋ।
ਅੱਛਾ, ਨਾਲੇ ਮੈਨੂੰ ਇੱਕ ਗੱਲ ਦੱਸ,
ਹਾਂ ਪੁੱਛ।
ਚੱਲ ਜਵਾਕ ਤਾਂ ਆਪਾਂ ਲੈ ਆਏ, ਉਹਨਾਂ ਨੂੰ ਕੀ ਕਹਿ ਕੇ ਆਈ ਐ?
ਹੂੰ ਲੈ, ਮੈਂ ਤਾਂ ਉਹਨਾਂ ਨੂੰ ਇਹ ਕਹਿਆ ਹੀ ਸੀ ਉਹਦੀ ਭਾਬੀ ਨੂੰ ਵੀ ਭਾਈ ਜਿਹੜਾ ਜਵਾਕ ਹੋਇਆ ਸੀ ਉਹ ਤਾਂ ਮਰ ਗਿਆ, ਮੈਂ ਤਾਂ ਉਹ ਦੱਬੇ ਆਂਦਾ ਸੀ ਆਪ ਹੀ।
ਅੱਛਾ।
ਹੂੰ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਇਹ ਰਾਜ ਨੂੰ ਨਾ ਰਾਜੇ ਰਹਿਣ ਦੀ ਹੁਣ। ਮੇਰਾ ਤਾਂ ਦੇਖ ਜਾਣਾ ਕੁਛ ਨਹੀਂ, ਮੇਰਾ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈਗਾ ਪਿੰਡ 'ਚ ਵੀ ਉਹ ਗਿਆ ਕਿੱਥੇ, ਛੜਾ ਛੜਾਂਗ ਬੰਦਾ। ਤੇਰੀ ਬਾਲੀ ਮਿੱਟੀ ਪੱਟੀ ਜਾਊਗੀ, ਇਹਨੂੰ ਇੱਥੇ ਹੀ ਦੱਬ ਦੇ ਗੱਲ ਨੂੰ।
ਅੱਛਾ।